ਸਰ, ਮੇਰੀ ਵਾਈਫ ਨਾਲ ਮੇਰਾ ਡਿਸਟਰੀਬਿਊਟ ਚੱਲ ਰਿਹਾ।
ਸਰ, ਕੀ ਨਾਮ ਆ?
ਮੇਰਾ ਨਾਮ ਅਮਿਤ ਹੈ। ਮੇਰਾ 12 ਸਾਲ ਦਾ ਬੇਟਾ ਹੈ ਅਤੇ ਮੇਰੇ ਮੈਰਿਜ ਨੂੰ 16 ਸਾਲ ਹੋ ਗਏ ਜੀ। ਮੇਰੀ ਵਾਈਫ ਮੈਨੂੰ ਬਹੁਤ ਤੰਗ ਕਰ ਰਹੀ ਹੈ, ਮੇਰੇ ਕਹਿਣੇ ਤੋਂ ਬਾਹਰ ਹੈ ਅਤੇ ਮੈਂ ਉਹਨੂੰ ਕਿਸੇ ਨਾਲ ਦੇਖਿਆ 2019 ਦੇ ਵਿੱਚ, ਮੈਨੂੰ ਬਹੁਤ ਪਰੇਸ਼ਾਨ ਕਰ ਰਹੀ ਹੈ ਉਹ ਜੀ। ਮੈਂ ਆਪਣੀ ਅੱਖੋਂ ਦੇਖਿਆ, ਹਰ ਚੀਜ਼ ਮੇਰੇ ਕੋਲ ਹੈ, ਆਡੀਓ ਵੀਡੀਓ ਸਭ ਕੁਛ ਹੈ। ਅਤੇ ਮੈਂ ਉਹਨੂੰ ਇੱਕ ਵਾਰੀ ਸਮਝਾਇਆ, ਨਹੀਂ ਸਮਝੀ। ਦੂਸਰੀ ਵਾਰੀ ਫਿਰ ਮੈਂ ਉਹਦੇ ਬ੍ਰਦਰ ਨੂੰ ਗੱਲ ਕੀਤੀ, ਉਹਦਾ ਬ੍ਰਦਰ ਘਰ ਆਇਆ, ਘਰ ਆ ਕੇ ਉਹਨਾਂ ਨੇ ਉਹਨੂੰ ਸਮਝਾਇਆ, ਮਾਰਿਆ ਵੀ ਉਹਨਾਂ ਨੇ ਉਹਨੂੰ, ਥੱਪੜ ਮਾਰੇ ਦੋ, ਕਿ ਸਮਝਾਇਆ ਤਾਂ ਵੀ ਨਹੀਂ ਸਮਝੀ। 3-4 ਮਹੀਨੇ ਬਾਅਦ ਫਿਰ ਇਹ ਚਲੀ ਗਈ ਜੀ ਘਰੋਂ ਦੀ। 5-6 ਮਹੀਨੇ ਗਈ। ਮੇਰੇ ਸਹੁਰਿਆਂ ਨੇ ਮੈਨੂੰ ਪਤਾ ਹੀ ਨਹੀਂ ਕਿੱਥੇ ਗਈ ਹੈ, ਕਿੱਥੇ ਨਹੀਂ ਗਈ। ਮੈਂ ਉਹਨਾਂ ਨੂੰ ਪੁੱਛਦਾ ਰਿਹਾ ਆਪਣੇ ਸਹੁਰਿਆਂ ਨੂੰ, ਹਾਂਜੀ ਦੱਸੋ ਉਹ ਕਿੱਥੇ ਹੈ, ਕਿੱਥੇ ਨਹੀਂ। ਮੈਨੂੰ ਕੋਈ ਜਵਾਬ ਨਹੀਂ ਹੈ ਕਿੱਥੇ ਕਿੱਥੇ ਹੈਗੀ, ਕਿੱਥੇ ਨਹੀਂ ਹੈਗੀ। ਇਹਨਾਂ ਨੇ ਫਿਰ ਮੇਰੇ ਕੋਲ ਡਿਮਾਂਡ ਰੱਖੀ ਕਿ ਹਾਂ ਵੀ ਇਹਨੂੰ ਪਾਰਲਰ ਖੋਲ੍ਹ ਦਿਓ ਅਤੇ ਤਾਂ ਇਹ ਕੰਮ ਕਰ ਲਏਗੀ ਅਤੇ ਇੱਥੇ ਬੈਠੀ ਰਹੇਗੀ। ਮੈਂ ਕਿਹਾ ਚਲੋ ਠੀਕ ਹੈ। ਮੈਂ ਪਾਰਲਰ ਬਾਹਰੋਂ ਪੈਸੇ ਪਕੜੇ, ਪੈਸੇ ਪੂਸੇ ਪਕੜ ਕੇ ਹਰ ਚੀਜ਼ ਕਰਕੇ ਮੈਂ ਇਹਨੂੰ ਪਾਰਲਰ ਖੋਲ੍ਹਤਾ। ਪਾਰਲਰ ਖੋਲ੍ਹ ਕੇ 2 ਮਹੀਨੇ ਬਾਅਦ ਫਿਰ ਇਹ ਚਲੋ 4-5 ਮਹੀਨੇ ਲਈ ਫਿਰ ਚਲੀ ਗਈ। ਇਹ ਕਿੱਥੇ ਜਾਂਦੀ? ਕਦੀ ਪਾਲਮਪੁਰ ਜਾ ਰਹੀ ਹੈ, ਕਦੀ ਜਾ ਰਹੀ ਹੈ ਚੰਡੀਗੜ੍ਹ, ਕਦੀ ਜੀਰਕਪੁਰ ਜਾ ਰਹੀ, ਕਦੀ ਦਿੱਲੀ ਜਾ ਰਹੀ ਹੈ। ਇੱਕ ਦਿਨ ਮੈਂ ਦੇਖਿਆ ਕਿਸੇ ਪਾਰਲਰ 'ਤੇ ਜੋਬ ਕਰ ਰਹੀ ਸੀ। ਮੈਂ ਫੇਸਬੁੱਕ ਆਈਡੀ 'ਤੇ ਦੇਖਿਆ, ਮੈਂ ਉਹਨਾਂ ਨੂੰ ਪੁੱਛਿਆ ਕਿ ਹਾਂ ਵੀ ਸ਼ਰੂਤੀ ਇੱਥੇ ਕਰ ਰਹੀ ਜੋਬ? ਕਹਿੰਦੇ ਹਾਂਜੀ। ਉਹ ਕਹਿੰਦੇ ਐਜ਼ ਏ ਮੇਕਅਪ ਆਰਟਿਸਟ ਹੈ। ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਘਰੋਂ ਮੇਰਾ ਡਿਸਟਰੀਬਿਊਟ ਚੱਲ ਰਿਹਾ, ਘਰੋਂ ਗਈ ਹੋਈ ਹੈ, ਅਤੇ ਉਹਨਾਂ ਨੇ ਉਹਨੂੰ ਗੱਲ ਕੀਤੀ, ਮੈਨੂੰ ਕੋਈ ਜਵਾਬ ਨਹੀਂ ਆਇਆ ਉਹਦਾ, ਕੋਈ ਕੁਛ ਨਹੀਂ ਆਇਆ। ਮੈਨੂੰ ਥ੍ਰੈਟ ਦੇ ਰਿਹਾ ਮੇਰਾ ਸਾਲਾ ਬਹੁਤ ਸਾਰੇ, ਮੈਨੂੰ ਤੁਹਾਨੂੰ ਮਾਰ ਦਾਂਗਾ, ਤੁਹਾਨੂੰ ਚੱਕ ਦਾਂਗਾ, ਤੁਹਾਨੂੰ ਐਂ ਕਰਦਾ, ਸ਼ਰੇਆਮ ਆਹ ਦੇਖੋ ਇਹ ਦੇ ਰਹੇ ਆ। ਹਰ ਗੱਲ ਗਾਲਾਂ ਲਿਖ ਰਿਹਾ ਮੇਰੇ ਮੰਮੀ ਨੂੰ, ਮੇਰੀ ਸਿਸਟਰ ਨੂੰ, ਸਭ ਨੂੰ। ਮੈਨੂੰ ਮੇਰੀ ਜਾਨ ਦਾ ਖਤਰਾ, ਮੇਰਾ ਬੱਚਾ ਛੋਟਾ, ਉਹ ਵਿਚਾਰਾ ਰੋਂਦਾ ਰੋਜ਼। ਉਹਨੂੰ ਅੱਜ ਤੱਕ ਇਹਨੇ ਪੁੱਛਿਆ ਨਹੀਂ, ਨਾ ਫੋਨ ਕੀਤਾ, ਨਾ ਇਹਨੇ ਕੋਈ ਗੱਲ ਕੀਤੀ ਹੈ।
ਤੁਸੀਂ ਕੋਈ ਪੁਲਿਸ ਕੰਪਲੇਂਟ ਵਗੈਰਾ ਕੀਤੀ ਹੈ ਜੀ?
ਮੈਂ ਹਾਂਜੀ, ਪੁਲਿਸ ਕੰਪਲੇਂਟ ਮੈਂ ਸੀਪੀ ਦਫ਼ਤਰ ਦੇ ਵੀ ਜਾ ਆਇਆ, ਕੋਈ ਕੰਪਲੇਂਟ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਥਾਣੇ ਵੀ ਜਾ ਆਇਆ 3 ਨੰਬਰ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅਤੇ ਮੈਨੂੰ ਕਹਿੰਦੇ ਜੀ ਮਾਰਦਾ ਕੁੱਟਦਾ। ਮੇਰੀ ਇਨਕੁਆਇਰੀ ਕਰ ਲਓ ਚਾਹੇ ਜਿੱਥੇ ਮਰਜ਼ੀ, ਜਿੱਥੇ ਮਰਜ਼ੀ ਜਿਸ ਨੂੰ ਪੁੱਛ ਲਓ। 16 ਸਾਲ ਵਿਆਹ ਨੂੰ ਹੋ ਗਏ, 5 ਸਾਲ ਮੇਰਾ ਅਫੇਅਰ ਹੋ ਗਏ, 21 ਸਾਲ ਹੋ ਗਏ ਆ। ਮੇਰੇ 'ਤੇ ਹੁਣ ਐਲੀਗੇਸ਼ਨ ਲਾ ਰਹੇ ਆ ਮਾਰਦਾ ਕੁੱਟਦਾ। ਮੈਂ ਉਹਨੂੰ ਅੱਜ ਤੱਕ ਕਦੀ ਮਾਰਿਆ ਨਹੀਂ, ਕੁੱਟਿਆ ਨਹੀਂ, ਕੁਛ ਨਹੀਂ ਕੀਤਾ। ਐਲੀਗੇਸ਼ਨ ਆ ਕਹਿੰਦੇ ਸੋਨਾ ਸੋਨਾ ਇਹਨੇ ਜੋ ਪਾਇਆ, ਹਰ ਚੀਜ਼ ਪਾਈ, ਇਹ ਮੈਨੂੰ ਪਤਾ ਨਹੀਂ ਕੀ ਹੈ ਕੀ ਨਹੀਂ, ਹਰ ਚੀਜ਼ ਇਹ ਲੈ ਗਈ। ਹਰ ਮੇਰੇ 'ਤੇ ਡਿਮਾਂਡ ਕਰਦੇ ਆ, ਕਦੀ ਕਹਿੰਦੇ 25,000 ਦਿਓ ਮੈਂ ਤਾਂ ਘਰ ਆਉਂਗੀ, 30,000 ਦਿਓ ਮੈਂ ਤਾਂ ਘਰ ਆਉਂਗੀ। ਮੈਂ ਆਪਣੇ ਸਹੁਰਿਆਂ ਨੂੰ, ਪਰਿਵਾਰ ਨੂੰ, ਸਾਰਿਆਂ ਨੂੰ ਮੈਂ ਬਹੁਤ ਵਾਰੀ ਦੱਸ ਚੁੱਕਾ। ਮੇਰੇ ਕੋਲ ਆਡੀਓ ਵੀ ਹੈ, ਮੇਰੇ ਸਹੁਰੇ ਪਰਿਵਾਰ ਨਾਲ ਗੱਲ ਕਰਦੇ ਦੀ, ਉਹ ਹਰ ਇੱਕ ਬੰਦੇ ਨਾਲ ਗੱਲ ਜਿਹਨਾਂ ਨਾਲ ਜਾਂਦੀ ਹੈ, ਉਹਨਾਂ ਨਾਲ ਵੀ ਮੇਰੀ ਆਡੀਓ ਹੈ, ਵੀਡੀਓ ਸਭ ਕੁਛ ਹੈ।
ਸਹੁਰਾ ਪਰਿਵਾਰ ਤੁਹਾਡੇ ਹੱਕ 'ਚ ਹੈ ਕਿ ਨਹੀਂ?
ਪਹਿਲਾਂ ਸਹੁਰਾ ਪਰਿਵਾਰ ਮੇਰੇ ਹੱਕ 'ਚ ਸੀਗਾ। ਉਹ ਮੈਨੂੰ ਕਹਿੰਦੇ ਸੀਗੇ ਹਾਂਜੀ ਅਸੀਂ ਉਹਨੂੰ ਸਮਝਾਉਂਦੇ ਹਾਂ, ਸਮਝਾਉਂਦੇ ਹਾਂ, ਸਮਝਾਉਂਦੇ ਹਾਂ। ਉਹਨਾਂ ਨੇ ਮੈਨੂੰ 2-3 ਵਾਰੀ ਉਹਨਾਂ ਨੇ ਮੈਨੂੰ ਹੀ ਕਿਹਾ, ਬੇਟਾ ਤੁਸੀਂ ਸ਼ਾਂਤ ਰਹੋ, ਅਸੀਂ ਇਹਨੂੰ ਸਮਝਾਉਂਦੇ ਹਾਂ। ਇਹਨਾਂ ਨੇ ਨਹੀਂ ਸਮਝੀ ਨਹੀਂ। ਉਸ ਤੋਂ ਬਾਅਦ ਫਿਰ ਮੇਰੇ ਉਹ ਖਿਲਾਫ ਹੋ ਗਏ ਜੀ।
ਕੀ ਵਜ੍ਹਾ ਜੀ?
ਵਜ੍ਹਾ ਹੈ ਉਹਨੂੰ ਆਪਣੀ ਕੁੜੀ ਦੀ, ਪਹਿਲਾਂ ਕਹਿੰਦੇ ਸਾਨੂੰ ਆਪਣੀ ਕੁੜੀ ਨਾਲ ਖੜਨਾ ਪਏਗਾ, ਚਾਹੇ ਉਹ ਗਲਤ ਹੈ ਚਾਹੇ ਉਹ ਠੀਕ ਹੈ। ਹੁਣ ਦੱਸੋ ਮੈਂ ਕਿੱਥੇ ਜਾਵਾਂ? ਮੈਨੂੰ ਤਾਂ ਥ੍ਰੈਟ ਮਿਲ ਰਹੀ ਹੈ, ਮੈਨੂੰ ਉਹ ਬੰਦੇ ਧਮਕੀਆਂ ਦੇ ਰਹੇ ਸਾਰੇ।
ਹੁਣ ਕਿੰਨੇ ਸਮੇਂ ਤੋਂ ਗਈ ਹੋਈ ਹੈ ਜੀ ਤੁਹਾਡੀ ਵਾਈਫ?
ਸਰ 6 ਮਹੀਨੇ ਹੋ ਗਏ ਜੀ, ਦੀਵਾਲੀ ਤੋਂ 2 ਦਿਨ ਬਾਅਦ ਇਹ ਘਰੋਂ ਚਲੀ ਗਈ ਸੀ।
ਅੱਛਾ, ਮੰਗ ਕੀ ਕਰਦੇ ਹੋ ਤੁਸੀਂ?
ਮੰਗ ਹੈ ਕਿ ਮੇਰਾ ਸਾਲਾ ਮੈਨੂੰ ਥ੍ਰੈਟ ਦੇ ਰਿਹਾ ਜੀ ਪੂਰੀ ਪੂਰੀ, ਕਹਿੰਦਾ ਹੁਣ ਪਰਸੋਂ ਚੌਥ ਕਹਿੰਦਾ ਤੁਹਾਨੂੰ ਗੋਲੀਆਂ ਮਾਰ ਦਾਂਗੇ ਜੀ, ਤੁਹਾਨੂੰ ਘਰੋਂ ਚੁਕਾ ਦਾਂਗੇ, ਐਤਵਾਰ ਤੱਕ ਤੂੰ ਨਹੀਂ ਘਰ ਮਿਲਿਆ ਅਸੀਂ ਤੈਨੂੰ ਘਰੋਂ ਖਿੱਚ ਕੇ ਅਸੀਂ ਮਾਰ ਦਾਂਗੇ ਜੀ। ਹੁਣ ਦੱਸੋ ਮੈਂ ਕਿੱਥੇ ਜਾਵਾਂ ਬੱਚੇ ਨੂੰ ਲੈ ਕੇ, ਛੋਟਾ ਮੇਰਾ ਬੱਚਾ ਵਾ, ਮੈਂ ਦੱਸੋ ਕਿੱਥੇ ਜਾਵਾਂ? ਮੈਂ ਤਾਂ ਮਰਨ ਨੂੰ ਤਿਆਰ ਆ ਜੀ। ਮੈਂ ਤਾਂ ਸੋਮਵਾਰ ਮੰਗਲਵਾਰ ਜਾ ਕੇ 3 ਨੰਬਰ ਥਾਣੇ ਮਿੱਟੀ ਦਾ ਤੇਲ ਪਾ ਕੇ ਆਪਣੇ ਮੁੰਡੇ ਦੇ ਪਾ ਕੇ ਮੈਂ ਮਰ ਜਾਣਾ ਜੀ। ਮੈਂ ਇੰਨਾ ਕੁ ਪਰੇਸ਼ਾਨ ਆ, ਮੈਨੂੰ ਪੂਰਾ ਉਹ ਕਰ ਰਹੇ ਨੇ ਤੰਗ, ਇੰਨਾ ਮੈਨੂੰ ਥ੍ਰੈਟ ਕਰ ਰਹੇ ਆ। ਸਾਰੀਆਂ ਮੇਰੇ ਕੋਲ ਰਿਪੋਰਟਾਂ ਜੀ, ਸਭ ਕੁਛ ਹੈ ਜੀ। ਇਹ ਮੈਨੂੰ ਕਦੀ ਕਹਿੰਦੇ ਜੀ ਤੈਨੂੰ ਮੈਂ ਚੱਕ ਦਾਂਗਾ, ਕਦੀ ਕਹਿੰਦੇ ਤੈਨੂੰ ਗੋਲੀਆਂ ਮਾਰ ਦਾਂਗਾ, ਕਦੀ ਕਹਿੰਦੇ ਗੈਂਗਸਟਰ ਤੋਂ ਮਰਵਾ ਦਾਂਗੇ, ਕਦੀ ਕੀ ਕਹਿ ਰਹੇ ਆ ਫੋਨ 'ਤੇ।
ਨਹੀਂ, ਕੀ ਤੁਹਾਡੀ ਵਾਈਫ ਦੇ ਕਿਸੇ ਹੋਰ ਨਾਲ ਰਿਲੇਸ਼ਨ?
ਹਾਂਜੀ, ਮੈਂ ਆਪਣੀ ਜਾਂ ਤਾਂ ਮੈਂ ਆਪਣੀ ਅੱਖਾਂ ਨਾਲ ਪਕੜਿਆ ਜੀ ਉਹਨੂੰ, ਆਡੀਓ ਵੀ ਹੈ ਮੇਰੇ ਕੋਲ, ਵੀਡੀਓ ਵੀ ਹੈ। ਮੈਂ ਉਸ
ਉਹਦੇ ਕੋਈ ਪ੍ਰੂਫ ਤੁਸੀਂ ਪੁਲਿਸ ਨੂੰ ਦਿੱਤੇ?
ਹਾਂ, ਮੈਂ ਉਹਦੇ ਪ੍ਰੂਫ ਸਾਰੇ ਉਹਦੇ ਘਰਦਿਆਂ ਨੂੰ ਵੀ ਦਿਖਾਏ ਜੀ, ਸਭ ਨੂੰ ਦਿਖਾਏ ਆ ਉਹਨਾਂ ਦੇ, ਉਹਨਾਂ ਨੂੰ ਪਤਾ ਸਭ, ਹਰ ਚੀਜ਼ ਪਤਾ ਉਹਨਾਂ ਨੂੰ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਹੈ ਜੀ ਮੇਰਾ ਇਹਦੇ ਤੋਂ ਛੁਟਕਾਰਾ ਕਰਾਇਆ ਜਾਵੇ। ਮੇਰੇ ਕੋਲ ਥ੍ਰੈਟ ਮੈਨੂੰ ਦੇ ਰਹੇ, ਮੇਰੀ ਜਾਨ ਨੂੰ ਖਤਰਾ ਜੀ, ਮੇਰੀ ਜਾਨ ਨੂੰ ਖਤਰਾ, ਕੱਲ੍ਹ ਨੂੰ ਮੇਰੇ ਬੱਚੇ ਨੂੰ ਅਤੇ ਮੈਨੂੰ ਕੁਛ ਹੋ ਜਾਂਦਾ, ਇਹ ਮੇਰਾ ਸਹੁਰਾ ਪਰਿਵਾਰ ਹੈ, ਮੇਰਾ ਸਾਲਾ, ਮੇਰੀ ਸੱਸ ਅਤੇ ਅੱਗੋਂ ਇਹ ਸਾਰੇ ਪਰਿਵਾਰ ਹੈ ਮੇਰਾ ਸਾਰਾ, ਇਹ ਜ਼ਿੰਮੇਵਾਰ ਹੋਣਗੇ। ਮੈਨੂੰ ਕੁਛ ਹੁੰਦਾ, ਮੇਰੇ ਬੱਚੇ ਨੂੰ ਹੁੰਦਾ, ਮੇਰੇ ਦੀਦੀ ਜੀ ਨੂੰ ਕੁਛ ਹੁੰਦਾ, ਇਹ ਜ਼ਿੰਮੇਵਾਰ ਨੇ।
ਦੇਖੋ ਜੀ, ਇਹਨਾਂ ਦਾ ਲੱਗਿਆ ਸੀ ਕੇਸ ਹਸਬੈਂਡ ਵਾਈਫ ਦਾ।
ਜੀ।
ਇਹਨਾਂ ਦਾ ਲੱਗਿਆ ਸੀ ਕੇਸ ਹਸਬੈਂਡ ਵਾਈਫ ਦਾ, ਜਿਹਦੇ ਸਮਨ ਰਿਸੀਵ ਨਹੀਂ ਕਰ ਰਿਹਾ ਸੀਗਾ, ਤੇ ਉਹਦੇ ਚਲਦੇ ਇਹਦੀ ਇੱਕ ਤਰੀਕ ਮਿਸ ਹੋ ਗਈ। ਇਹਦੀ ਅਗਲੀ ਤਰੀਕ ਹੈਗੀ ਹੈ 7 ਇਸੀ ਮੰਥ ਦੀ।
ਜੀ।
ਤੇ ਹੁਣ ਪਤਾ ਨਹੀਂ ਕਿੰਨੇ ਇਹਨੂੰ ਸਲਾਹ ਦਿੱਤੀ ਕਿ ਕੀ ਕੀਤਾ ਕਿ ਅਸੀਂ ਬੜੀ ਇੱਜ਼ਤਦਾਰ ਫੈਮਿਲੀ ਹੈਗੀ ਆ, ਕਿ ਇਹਨਾਂ ਦਾ ਵੀਕ ਪੁਆਇੰਟ ਇਹੀ ਹੈ ਕਿ ਇਹਨਾਂ ਨੂੰ ਡੀਫੇਮ ਕਰ ਦਿਓ ਕਿ ਤੇਰਾ ਇੰਸਟੈਂਟ ਫੈਸਲਾ ਹੋ ਜਾਏਗਾ। ਤੇ ਇਹਨੇ ਕੀ ਕੀਤਾ, WhatsAppਾਂ ਦੇ ਵਿੱਚ ਰਾਤ ਨੂੰ 2-2 ਵਜੇ, 3-3 ਵਜੇ ਮੇਰੇ ਦਾਦਾ ਜੀ ਦਾ, ਮੇਰੇ ਚਾਚਾ ਜੀ ਦਾ, ਮੇਰੇ ਸਵਰਗੀ ਪਿਤਾ ਜੀ ਦਾ, ਮੇਰੀ ਸਿਸਟਰ ਦਾ, ਮੇਰੀ ਮੰਮੀ ਦਾ, ਸਭ ਦਾ ਨਾਮ ਲਿਖ ਲਿਖ ਕੇ ਇਹਨੇ ਸੋਸ਼ਲ ਮੀਡੀਆ 'ਤੇ ਪਾਇਆ। ਫਿਰ ਸਵੇਰੇ ਜਿੱਦਾਂ ਹੀ 7 ਵਜੇ, ਮਤਲਬ ਰਾਤੀ ਇਹਨੇ ਪਾਇਆ, ਹੁਣ ਲੋਕੀ ਨਹੀਂ ਉੱਠ ਰਹੇ, ਇੱਕ ਜਣਾ ਪਾਗਲ ਹੋਇਆ ਹੈ, ਲੋਕ ਕਿੱਦਾਂ ਉਠਾਉਣ ਸਾਨੂੰ ਕਿ ਰਾਤੀ 3 ਵਜੇ ਸ਼ਰਮ ਲੱਗਦੀ ਹੈ ਕਿ ਕਿਸੇ ਨੂੰ ਫੋਨ ਕਰਨਾ। ਇਹ ਤਾਂ 24-24, 25-25 ਮੈਸੇਜ ਭੇਜ ਰਿਹਾ। ਤੇ ਉਸ ਤੋਂ ਬਾਅਦ ਜਿੱਦਾਂ ਹੀ ਸਵੇਰੇ
ਕੀ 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 ਮਸਲਾ ਕੀ ਹੈ, ਕਿਉਂ ਇੰਨੀ ਗੱਲ ਵਧੀ?
ਮੇਨ ਜੀ ਇਹਦਾ ਕੇਸ ਹੈਗਾ ਲੱਗਿਆ ਹੋਇਆ ਜੀ, ਤਰੀਕ ਭੁਗਤੇ, ਆਪਣਾ ਲੀਗਲ ਪ੍ਰੋਸੈਸ ਤੇ ਚੱਲੇ।
ਜੀ। ਕਿੰਨਾ ਦੇ ਨਾਲ, ਸਿਸਟਰ ਦੇ ਨਾਲ ਡਿਸਪਿਊਟ ਹੈ?
ਹਾਂਜੀ, ਸਿਸਟਰ ਦੇ ਨਾਲ ਚੱਲਿਆ ਹੋਇਆ। ਹਾਂਜੀ।
ਜੀ ਜੀ।
ਪਰ ਜਿਹੜਾ ਇਹਨੇ ਸਾਡਾ ਪਰਿਵਾਰ ਤੇ ਹੱਥ ਪਾਇਆ ਨਾ, ਉਹ ਫਿਰ ਹੋ ਗਈ ਮੇਰੀ ਹੁਣ ਹੋਂਦ ਦੀ ਲੜਾਈ ਇਹਦੇ ਨਾਲ। ਸੋਸ਼ਲ ਮੀਡੀਆ ਵਾਰ ਇਹਨੇ ਮੇਰੇ ਨਾਲ ਸ਼ੁਰੂ ਕੀਤੀ ਹੈ ਇਹਨੇ।
ਜਿਹੜਾ ਜੋ ਵੀ ਮੇਰੇ ਖਿਲਾਫ ਕਰ ਰਿਹਾ, ਜੋ ਵੀ ਕਰ ਰਿਹਾ, ਉਹ ਜਿਹੜਾ ਇਹਨੇ ਵਾਰ ਸ਼ੁਰੂ ਕੀਤੀ ਸੋਸ਼ਲ ਮੀਡੀਆ ਵਾਲੀ, ਉਹ ਉਸ ਤੋਂ ਪਹਿਲਾਂ ਦਾ ਸਬੂਤ ਦਿਖਾ ਦੇ, ਉਸ ਤੋਂ ਡੇਟ ਪਹਿਲਾਂ ਤੋਂ ਦਿਖਾ ਦੇ ਕਿ ਮੈਂ ਇਹਨੂੰ ਕਦੀ ਕੋਈ ਧਮਕੀ, ਕੋਈ ਗਾਲ, ਕੋਈ ਕੁਛ ਵੀ ਐਵੀਡੈਂਸ ਮੇਰੇ ਖਿਲਾਫ ਦਿਖਾ ਦੇ ਕਿ ਤੇਰੇ ਸੋਸ਼ਲ ਮੀਡੀਆ ਵਾਰ ਤੋਂ ਪਹਿਲਾਂ ਤੈਨੂੰ ਹਜੇ ਪਤਾ ਹੀ ਨਹੀਂ ਹੋਣਾ ਸੋਸ਼ਲ ਮੀਡੀਆ ਵਾਰ ਹੁੰਦੀ ਕੀ ਹੈ।
ਤੇ ਲੜਾਈ ਕਿਸ ਚੀਜ਼ ਦੀ ਹੋਈ ਸੀ?
ਲੜਾਈ ਜੀ ਇਹੀ ਜਿਹੜਾ ਕੇਸ ਚੱਲਦਾ ਕਿ ਮੇਰਾ ਇਹਨਾਂ ਨੂੰ ਬਦਨਾਮ ਕਰ ਦੇਵਾਂ, ਇਹਨਾਂ ਨੂੰ ਮੈਂ ਇਹ ਕਰਦਾ ਕਿ ਇਹ ਘਬਰਾ ਜਾਣਗੇ, ਕਿਉਂਕਿ ਇਸ ਤੋਂ ਪਹਿਲਾਂ ਸਾਡੀ ਇਮੇਜ ਬੜੀ ਜੀ ਰਾਮ ਰਾਮ ਜੀ ਵਾਲੀ ਬਣੀ ਹੋਈ ਸੀ ਕਿ ਇਹ ਬੰਦਾ ਮਤਲਬ ਜੋ ਅੱਜ ਮੈਂ ਆਵਾਂ ਨਾ, ਜੋ ਇਹਨੇ ਮੈਨੂੰ ਬਣਾ ਤਾ, ਇਸ ਤੋਂ ਪਹਿਲਾਂ ਮੈਂ ਇੱਦਾਂ ਦਾ ਸੀਗਾ ਹੀ ਨਹੀਂ ਮੇਰੇ।
ਭਾਜੀ, ਇੱਕ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਉਹ ਕਹਿੰਦੇ ਕਿ ਮੇਰੇ ਪਹਿਲੇ ਜਿਹੜਾ ਸਹੁਰਾ ਪਰਿਵਾਰ ਮੇਰੇ ਨਾਲ ਸੀਗਾ, ਮੇਰੀ ਵਾਈਫ ਮੇਰੇ ਕਹਿਣੇ ਕਾਰ ਤੋਂ ਬਾਹਰ ਸੀਗੀ।
ਹਾਂਜੀ, ਅੱਛਾ ਜੀ।
ਉਹ ਕਹਿੰਦੇ ਮੇਰਾ ਸਹੁਰਾ ਪਰਿਵਾਰ ਨਾਲ ਸੀਗਾ ਤੇ ਹੁਣ ਉਹ ਜਿਹੜਾ ਆਪਣੀ ਲੜਕੀ ਦਾ ਸਾਥ ਦੇ ਰਹੇ ਨੇ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਅਸੀਂ ਇਹਦੇ ਕਦੀ ਨਾਲ ਸੀਗੇ ਹੀ ਨਹੀਂ, ਅਸੀਂ ਆਪਣੀ ਕੁੜੀ ਦੇ ਨਾਲ ਸੀਗੇ।
ਜੀ।
ਉਹ ਤਾਂ ਕੁੜੀ ਦਾ ਘਰ ਵਸਿਆ ਰਵੇ ਤਾਂ ਅਸੀਂ ਇਹਨੂੰ ਜਤਾਉਂਦੇ ਸੀ ਕਿ ਅਸੀਂ ਤੇਰੀ ਇੱਜ਼ਤ ਕਰਦੇ ਹਾਂ, ਪਰ ਜਦੋਂ ਹੁਣ ਤੂੰ ਸਾਡੀ ਇੱਜ਼ਤ ਨੂੰ ਹੱਥ ਪਾ ਲਿਆ, ਤੂੰ ਸਾਡੇ ਗਰੂਰ ਨੂੰ ਹੱਥ ਪਾ ਲਿਆ, ਇਹ ਇਕੱਲਾ ਤੈਨੂੰ ਨਹੀਂ ਮੈਂ ਮੈਸੇਜ ਭੇਜ ਰਿਹਾ, ਮੈਂ ਸਾਰੇ ਕੁੜੀਆਂ ਨੂੰ ਦੇ ਪਰਿਵਾਰਾਂ ਨੂੰ ਕਹਿ ਰਿਹਾ, ਜਿਹੜਾ ਤੁਹਾਡੀ ਇੱਜ਼ਤ ਨੂੰ ਹੱਥ ਪਾਏਗਾ ਉਹਨੂੰ ਸੋਸ਼ਲ ਮੀਡੀਆ 'ਤੇ ਇੱਦਾਂ ਹੀ ਨੰਗਾ ਕਰੋ।
ਜੀ। ਕੀ ਉਹਨਾਂ
ਇਹਦੇ ਨਾਲ ਇਹ ਨਹੀਂ ਇਕੱਲਾ ਟਿਕਿਆ, ਬਹੁਤ ਟਿਕੇ ਨੇ। ਮੈਨੂੰ ਪਰਸਨਲ ਮੈਸੇਜ ਬਹੁਤ ਆ ਰਹੇ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕੁੜੀਆਂ ਨੇ, ਜਿਨ੍ਹਾਂ ਨੂੰ ਦਰਦ ਪਤਾ ਵਾ ਕਿ ਤੂੰ ਸੋਸ਼ਲ ਮੀਡੀਆ ਦਾ ਪੰਗਾ ਕਿਉਂ ਲਿਆ। ਤੈਨੂੰ ਸਾਰੇ ਸਮਝਾ ਰਹੇ ਸੀ ਕਿ ਅਮਿਤ ਕੱਕੜ ਡਿਲੀਟ ਕਰ ਦੇ, ਤੂੰ ਉਹਨਾਂ ਨੂੰ ਕਹਿਣਾ ਉਹ ਜਾਣਨ ਤੇ ਮੈਂ ਜਾਣਾ, ਤੂੰ ਜੇ ਜਿੱਦਾਂ ਮਰਜ਼ੀ ਮੇਰੇ ਨਾਲ ਤਿਆਰੀ ਕਰ ਲੈ, ਮੈਂ ਹਰ ਪਾਸਿਓਂ ਤਿਆਰ ਹਾਂ।
ਨੇ ਇੱਕ ਕਿਹਾ, ਕਹਿੰਦੇ ਕਿ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਮੈਂ ਤਾਂ ਨਿਬੇੜਨ ਨੂੰ ਤਿਆਰ ਹਾਂ, ਡਿਸਪਿਊਟ ਜਿਹੜਾ ਹੋ ਰਿਹਾ ਕਿ ਇੱਕ ਪਾਸਾ ਕਰ ਲੈਣ, ਤਾਂ ਉਹਦੇ 'ਚ ਤੁਸੀਂ ਸਹਿਮਤ?
ਹਾਂਜੀ ਹਾਂਜੀ। ਉਹ ਫਿਰ ਕੋਰਟ ਕਰੇ, ਕੋਰਟ 'ਚ ਤੂੰ ਆ ਤਾਂ ਸਹੀ, ਕੋਰਟ ਦਾ ਪ੍ਰੋਸੈਸ ਚਲਾ ਤਾਂ ਸਹੀ, ਤੇਰੇ ਕੋਲ ਕੀ ਬ੍ਰਹਮਾਸਤਰ ਨੇ, ਤੇਰੇ ਅੰਦਰ ਕੀ ਚੱਲਦਾ, ਤੇਰੇ ਅੰਦਰ ਕੀ ਨਹੀਂ ਚੱਲਦਾ, ਤੂੰ ਕੋਰਟ 'ਚ ਆ ਕੇ ਦੱਸ। ਬਾਹਰ ਤਾਂ ਸਵਾਦ ਲੈਣੇ ਸਾਰਿਆਂ ਨੇ, ਜੋ ਤੂੰ ਦੱਸਣਾ ਉਹੀ ਉਹਨਾਂ ਨੇ ਸਮਝਣਾ, ਉਹ 'ਚ ਕਸਟਮਾਈਜ਼ ਕਰਕੇ ਪ੍ਰੈਜ਼ੈਂਟ ਕਰਨਾ, ਕੋਰਟ 'ਚ ਇਹ ਚੀਜ਼ ਨਹੀਂ ਚੱਲਦੀ।
ਅਗਰ ਕੋਈ ਪਰਿਵਾਰ ਦੀ ਸਹਿਮਤੀ ਹੋਵੇ, ਜਿਵੇਂ ਤੁਹਾਡਾ ਡਿਸਪਿਊਟ ਚੱਲ ਰਿਹਾ, ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਕਿ ਇਹਨੂੰ ਖਤਮ ਕੀਤਾ ਜਾਵੇ ਮਾਮਲੇ ਨੂੰ, ਤੁਸੀਂ ਤਿਆਰ ਹੋ?
ਹਾਂਜੀ ਹਾਂਜੀ। ਨਹੀਂ ਜੀ, ਬਿਲਕੁਲ ਵੀ ਨਹੀਂ।
ਕੋਰਟ ਤੇ?
ਕੋਰਟ ਥਰੂ ਕਰਨਾ ਹੈ, ਕਿਉਂਕਿ ਇਹ ਇੱਜ਼ਤ ਨੂੰ ਹੱਥ ਪਾ ਲਿਆ। ਇਸ ਤੋਂ ਪਹਿਲਾਂ ਇਹਨੂੰ 36 ਵਾਰੀ ਸਮਝਾਇਆ ਗਿਆ ਸੀਗਾ ਕਿ ਤੂੰ ਡਿਵੋਰਸ ਲੈ ਲਾ, ਜੇ ਤੈਨੂੰ ਨਹੀਂ ਲੱਗਦਾ ਪਿਆ ਸਿਸਟਮ ਤੇਰਾ ਸਹੀ ਪਰਿਵਾਰ ਦਾ, ਤੇ ਮੈਂ ਕਹਿੰਦਾ ਤੂੰ ਡਿਵੋਰਸ ਲੈ ਲਾ, ਤੂੰ ਜਾ।
ਜੀ।
ਪਰ ਤੂੰ ਟਿਕਦਾ ਹੀ ਨਹੀਂ। ਤੂੰ ਰਾਤੀ ਮੇਰੀ ਭੈਣ ਨੂੰ ਕੁੱਟਦਾ ਪਿਆ, ਮੈਂ ਤੈਨੂੰ ਕਹਿ ਰਿਹਾ ਵਾਂ, ਤੂੰ ਹੀ ਭਰਾਵਾ ਬਾਹਰ ਜਾ ਜਾਂ ਗੇੜਾ ਮਾਰਾ ਕਿੱਥੇ, ਤੇਰੀ ਲੜਾਈ ਸ਼ਾਂਤ ਹੋ ਜਾਊਗੀ, ਤੂੰ ਬਹਿ ਜੀ। ਮੈਂ ਕਿੱਥੇ ਜਾਵਾਂ ਫਿਰ? ਮੈਂ ਤਾਂ ਜਾ ਆਪਣੀ ਭੈਣ ਨੂੰ ਲਿਆ ਸਕਦਾ ਨਾ ਆਪਣੇ ਘਰੇ, ਮੈਂ ਰਾਤੀ ਲੈ ਆਇਆ ਜਾ ਕੇ।
ਫਿਰ ਉਸ ਤੋਂ ਬਾਅਦ ਤੂੰ ਕਿਉਂ ਮਿੰਨਤਾਂ ਕਰਦਾ ਲਵ you, miss you?
ਹੁਣ ਕੀ ਮੰਗ ਕਰਦੇ?
ਹੁਣ ਤਾਂ ਜੀ ਇਹੀ ਮੰਗ ਹੈ ਜੀ, ਜੋ ਇਹਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ ਉਹ ਤਾਂ ਹੈਗਾ ਜੀ ਅਲੱਗ ਮੈਟਰ, ਜੋ ਇਹ ਹਸਬੈਂਡ ਵਾਈਫ ਦਾ ਡਿਸਪਿਊਟ ਹੈਗਾ ਉਹ ਹੈਗਾ ਜੀ ਕੋਰਟ ਦੇ ਨਾਲ। ਇਹ ਸੋਸ਼ਲ ਮੀਡੀਆ ਤੇ ਆਪਣੀ ਮਾਫੀ ਮੰਗ ਲਵੇ, ਮੈਨੂੰ ਸਾਬਤ ਕਰ ਦੇਵੇ ਕਿ ਮੈਂ ਇੰਨਾ ਕਰੂਰਤਾ 'ਚ ਕਿਉਂ ਆਇਆ ਹੋਇਆ ਵਾਂ। ਮੈਂ ਇੱਧਰੋਂ ਰੁਕ ਜੂ, ਤੂੰ ਉੱਧਰੋਂ ਰੁਕ ਜੀ। ਆਪਣਾ ਹਸਬੈਂਡ ਵਾਈਫ ਜੋ ਪ੍ਰੋਸੈਸ, ਜੋ ਤੁਹਾਡਾ ਫੈਮਿਲੀ ਮੈਟਰ ਹੈ, ਉਹ ਬੜਾ ਹੀ ਘਮਸਾਨ ਜਿਹਾ ਵਾਲਾ ਹੈਗਾ, ਉਹ ਸਿਰਫ ਕਾਨੂੰਨ ਹੀ ਸੁਲਝਾ ਸਕਦਾ।